ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm Bhagta ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਚਾਰ ਨਗ ਮੱਝਾਂ ਦੇ ਵਿਖਾਉਣੇ ਆ ਤੇ ਚਾਰੇ ਨਗ ਸੂਏ ਸਵਾਏ ਆ, ਦੁੱਧ ਵਾਲੇ ਆ। ਤੇ ਜਿਹੜੇ ਭਰਾ ਦੇ ਜਿਹੜਾ ਵੀ ਨਗ ਸੱਜਣੋ ਫਿੱਟ ਹੋਇਆ, ਆਪਦੀ ਚੋ ਕੇ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਤੇ ਬਾਈ ਕੋਲੇ ਚਾਰ ਨਗ ਆ, ਚਾਰੇ ਮੱਝਾਂ ਸੂਈਆਂ ਸਵਾਈਆਂ, ਬਹੁਤ ਚੰਗੀਆਂ, ਪਤਲੇ ਬਰੀਕੀ 'ਚ ਬਹੁਤ ਆ, ਚੰਗੇ ਥਣ ਲੇਵੇ ਆ। ਬਾਕੀ ਸਾਰੀ ਗੱਲ ਆਪਾਂ ਵੀਰ ਦੇ ਨਾਲ ਕਰਾਵਾਂਗੇ ਤੇ ਰੇਟ ਤੇ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਪੁੱਛ ਕੇ ਦੱਸਾਂਗੇ, ਦੁੱਧ ਬਾਅਦ ਕਿੰਨਵਾਂ ਸੂਆ, ਸਾਰੀ ਗੱਲਬਾਤ ਆਪਾਂ ਕਰਦੇ ਆਂ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜਿਆ ਸੱਜਣੋ, ਉਹ ਆਪਣੇ ਚੈਨਲ ਨੂੰ ਸਬ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਲੈਂਦੇ ਆ ਡਿਟੇਲ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਕਰਾਉਂਦੇ ਆ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਹਾਂ ਆਪਾਂ ਕੀ ਰਿਕਾਰਡ ਹੈ ਇਹਨਾਂ ਦੇ ਤੇ ਕਿੰਨੇ ਦਿਨ ਹੋ ਗਏ ਸੂਈਆਂ ਨੂੰ, ਕੀ ਹਿਸਾਬ ਕਿਤਾਬ ਆ। ਵੀਡੀਓ ਦੇ ਨਾਲ ਜੁੜੇ ਰਹੋ, ਕਰਾਉਂਦੇ ਆ ਵੀਰ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੈ ਜੀ?
ਠੀਕ ਹੈ ਬਾਈ, ਵਧੀਆ।
ਬਾਈ, ਆਪਣਾ ਐਡਰੈਸ ਕਨਫਰਮ ਕਰੀ ਫਿਰ।
ਨਾਮ ਮੇਰਾ ਵੀ ਗੁਰਜੀਤ ਸਿੰਘ, ਪਿੰਡ ਭਗਤਾ ਭਾਈ ਕਾ, ਬਾਬਾ ਪੂਰਨਾਨੰਦ ਦੀ ਕੁਟਵਾਲਾ ਸੜਕ ਤੇ ਆਪਣਾ ਘਰ ਆ ਬਾਈ।
ਠੀਕ ਹੈ ਜੀ। ਜਿਹੜਾ ਵੱਡਾ ਰੋਡ ਮੰਨ ਕੇ ਚਲੋ ਬਾਘਾ ਪੁਰਾਣਾ ਰੋਡ, ਭਗਤਾ ਬਾਘਾ ਪੁਰਾਣਾ ਪੁਰਾਣਾ ਰੋਡ, ਮੇਨ ਰੋਡ ਤੇ ਬਿਲਕੁਲ ਪਿੱਛੇ ਹਟਵਾਂ ਬਾਈਆਂ ਦਾ ਘਰ ਆ ਸੱਜਣੋ, ਤੇ ਨੇੜੇ ਹੀ ਰਹਿ ਜਾਂਦਾ ਰੋਡ ਦੇ ਬਿਲਕੁਲ, ਸੌਖਾ ਹੀ ਆ ਐਡਰੈਸ, ਕੋਈ ਜ਼ਿਆਦਾ ਔਖਾ ਨਹੀਂ।
ਬਾਘਾ ਪੁਰਾਣਾ ਰੋਡ, ਹਾਂ ਬਾਈ, ਮੇਨ ਚੌਕ ਤੋਂ ਇੱਕ ਦੋ ਮੀਟਰ ਤੇ ਘਰ ਆਪਣਾ ਬਾਈ। ਹਾਂ ਬਾਈ। ਹਾਂ ਬਾਈ। ਹਾਂ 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 ਅਠਾਨਵੇਂ ਸੱਤ ਇਕਿਆਸੀ ਬਿਆਸੀ ਪੰਜ ਅਠਾਈ।
ਤੇ ਨੰਬਰ ਬੋਲ ਦਿਆ ਦਾ ਗੁਰਜੀਤ। ਠੀਕ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਚਾਰ ਨਗ ਹੈ ਨਾ, ਤੇ ਚਾਰੇ ਸੂਏ ਸਵਾਏ ਆ, ਦੁੱਧ ਵਾਲੇ ਹੈ ਨਾ?
ਚਾਰ ਨਗ ਆ ਬਈ ਸੂਏ ਸਵਾਏ। ਹਾਂ, ਸਾਰਿਆਂ ਮੱਝਾਂ, ਹਾਂ, ਦੁੱਧ ਵਾਲੀਆਂ ਮੱਝਾਂ ਬਾਈ,
ਹਾਂ, ਤੇ ਫਿਰ ਕਿੱਧਰਲੇ ਪਾਸੇ ਆਪਾਂ ਕਰ ਲਈਏ ਸ਼ੁਰੂ ਵੀਰੇ?
ਜਿਹੜੇ ਪਾਸੇ ਮਰਜ਼ੀ ਕਰ ਲਵੇ।
ਆਪਣੇ ਊਂ ਤਕਰੀਬਨ ਆਪਾਂ ਪਹਿਲਾਂ ਹੀ ਦੱਸ ਦਈਏ ਵੀਡੀਓ ਦੇ ਵਿੱਚ ਵੀ ਆਪਣੇ ਘਰੇ ਵੀ ਨਗ ਕਈ ਲਾਏ ਵੇ ਦੁੱਧ ਤੇ, ਹਨਾ?
ਹਾਂ, ਉਧਰ ਮੱਝਾਂ ਹੈਗੀਆਂ ਵੀ ਦਸ ਬਾਰਾਂ ਮੱਝਾਂ ਆਪਣੇ ਕੋਲੇ, ਝੋਟੀਆਂ ਵੀ ਆ।
ਜਿਹੜਾ ਭਰਾ ਆਊਗਾ ਸੱਜਣੋ ਪਤਾ ਲੱਗ ਹੀ ਜਾਂਦਾ, ਦਸ ਬਾਰਾਂ ਨਗ ਵੀਰ ਕੋਲੇ ਹਰ ਵਕਤ ਦੁੱਧ ਵਾਲੇ ਹੁੰਦੇ ਆ। ਜਿਹੜੇ ਵੀ ਭਰਾ ਨੇ ਕਦੋਂ ਵੀ ਮਰਜ਼ੀ ਕੋਈ ਮੱਝ ਲੈਣੀ ਆ, ਗਾਂ ਲੈਣੀ ਆ, ਹਰ ਵਕਤ ਚਾਰ ਪੰਜ ਨਗ ਵੇਚਣ ਵਾਲੇ ਹੁੰਦੇ ਹੀ ਆ।
ਹਾਂ, ਹੁੰਦੇ ਆ ਬਈ ਆਪਣੇ ਕੋਲੇ।
ਕਿਉਂ ਬਈ?
ਹਾਂ, ਹੁੰਦੇ ਆ ਬਈ ਆਪਣੇ ਕੋਲੇ।
ਤੇ ਫਿਰ ਉਧਰਲੇ ਪਾਸੋਂ ਕਰ ਲਈਏ ਸ਼ੁਰੂ ਵੀਰੇ, ਹਨਾ?
ਉਧਰਲੇ ਪਾਸੇ ਕਰ ਲੈਣ ਬੰਨੀ ਮੈਂ।
ਹਾਂ, ਬਹੁਤ ਚੰਗੇ ਨਗ ਆ, ਬਰੀਕੀਆਂ ਜਾਂ ਪੂਰੀਆਂ ਆਪਾਂ ਲੈਂਦੇ ਆ ਡਿਟੇਲ ਬਾਈ ਤੋਂ, ਕਿੰਨਾ ਦੁੱਧ ਬਾਦ ਆ, ਕੀ ਹਿਸਾਬ ਕਿਤਾਬ ਆ। ਤੇ ਦੱਸੀ ਵੀਰੇ ਫਿਰ ਇਹਦੀ ਪਹਿਲੇ ਨੰਬਰ ਵਾਲੀ ਝੋਟੀ ਦੀ ਕੀ ਡਿਟੇਲ ਆ।
ਇਹਨੂੰ ਵੀ ਪੰਦਰਾਂ ਦਿਨ ਸੂਈ ਨੂੰ ਹੋ ਗਏ।
ਸੂਆ ਕਿੰਨਵਾਂ ਆ ਗਿਆ ਗੁਰਜੀਤ ਇਹ?
ਦੂਜਾ ਸੂਆ ਝੋਟੀ ਆ ਬਈ, ਦੂਜਾ ਸੂਆ ਝੋਟੀ ਆ ਬਈ, ਪੰਦਰਾਂ ਦਿਨ ਸੂਈ ਨੂੰ ਹੋ ਗਏ, ਮਗਰ ਕੱਟਾ ਬਈ ਇਹਦੇ।
ਦੂਜਾ ਸੂਆ ਆ ਗਿਆ ਝੋਟੀ ਹੈ, ਤੇ ਸੂਈ ਨੂੰ ਹੋ ਗਏ ਪੰਦਰਾਂ ਦਿਨ, ਮਗਰ ਕੱਟਾ ਆ ਗਿਆ।
ਹਾਂ ਬਈ, ਮਗਰ ਕੱਟਾ ਇਹਦੇ, ਕੱਟਾ ਬਈ, ਕੱਟਾ।
ਠੀਕ ਆ, ਲਓ ਵੀ ਸੱਜਣੋ ਕੱਟਾ ਆ ਗਿਆ।
ਹਾਂ,
ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਬਈ ਦਸ ਲੀਟਰ ਆ ਚੋਣ ਵਾਲਾ ਭਾਈ, ਦੋ ਡੰਗ ਚੋਲੇ ਭਾਈ, ਤਿੰਨ ਡੰਗ ਚੋਲੇ ਆਪਣੇ ਕੋਲੇ ਆਇਆ ਕੋਈ ਬੰਦਾ, ਚਾਰ ਡੰਗ ਚੋਲੇ, ਤਿੰਨ ਡੰਗ।
ਦਸ ਲੀਟਰ ਚੋਣ ਵਾਲਾ, ਭਾਵੇਂ ਕੋਈ ਚਾਰ ਡੰਗ ਚੋਲੇ ਅਗਲਾ ਹੈ। ਠੀਕ ਆ, ਵੀ ਤਸੱਲੀ ਅਗਲੇ ਨੇ ਕਰਨੀ ਹੈ ਸੱਜਣੋ।
ਹਾਂ, ਤਸੱਲੀ ਅਗਲੇ ਕਰਨੀ ਆ ਬਈ।
ਤੇ ਬਾਈ ਨੇ ਦੱਸਤਾ, ਬਾਈ ਕਹਿੰਦਾ ਵੀ ਅੱਛਾ ਰੂ ਤੇ ਚੋਣ ਚਾਣ ਨੂੰ ਸੀਲ ਆ ਬਾਈ।
ਧਾਰ ਆ ਪੋਲੀ ਆ ਪੂਰੀ ਰੂੰ ਵਰਗੀ, ਐ ਨੀ ਬੁੜੀਆਂ ਚੋਈ ਨੇ ਬੰਦੇ ਚੋਈ ਨੇ, ਪੂਰੀ ਸੀਲ ਆ ਬਈ, ਧਾਰ ਪੂਰੀ ਪੋਲੀ ਆ ਬਈ ਰੂੰ ਵਰਗੀ।
ਠੀਕ ਆ, ਧਾਰ ਪੋਲੀ ਆ ਹੈ।
ਹਾਂ ਹਾਂ ਬਈ, ਆਹ ਵੇਖ ਲਓ ਬਈ, ਮੋਟਾ ਮੋਟਾ ਥਾਣਾ ਬਈ।
ਤੇ ਬਾਕੀ ਥਣ ਹੀ ਦੱਸਦਾ ਐ ਪੂਰਾ ਮੋਟਾ ਮੋਟਾ ਗੁੱਲੇ ਵਾਲਾ ਥਣ, ਚਾਰੇ ਨੁੱਕਰਾਂ ਤੇ ਥਣ ਲੱਗਿਆ, ਸੋਹਣਾ ਥਣ ਹੱਥ ਦੀ ਚਵਾਈ ਵਾਲਾ।
ਹਾਂ ਹਾਂ,
ਤੇ ਖੋਲ ਲਾ ਵੀਰੇ ਫਿਰ ਕਰਾ ਤੋਰਾ ਤਰਾ ਚੈੱਕ। ਜੇ ਆਪਾਂ ਸਿੰਗਾ ਸੁੰਗਾ ਦੀ ਗੱਲ ਕਰੀਏ ਤਾਂ ਸੱਜਣੋ ਪੂਰਾ ਐਨ ਜਮਾਂ ਨਾਲ ਹੀ ਮੋੜਿਆ ਵਾ। ਤੇ ਦੂਜਾ ਸੂਆ ਝੋਟੀ ਆ ਗਈ, ਨਵਾਂ ਹਾਣ ਹੈ।
ਨਵਾਂ ਹਣ ਮੈਂ ਆ ਬਈ,
ਹਾਂ, ਬਾਕੀ ਵੇਲ ਬੂਲ ਵੀ ਪੂਰੀ ਚੈੱਕ ਕਰੋ ਤੇ ਲੰਮੀ ਲੰਝੀ ਧੌਣ ਹੈ ਪੂਰੀ, ਐ ਵੇਲ ਬੂਲ ਦੀ ਸੋਹਣੀ ਆ।
ਲੀਵਾ ਆ ਨਹੀਂ ਬਈ।
ਬਾਕੀ ਜਿਹੜੀ ਲੇਵੇ ਦੀ ਕੁਆਲਿਟੀ, ਅਡਰ ਕੁਆਲਿਟੀ ਆ ਗਈ ਪੂਰੀ ਫਿਟਨੈਸ ਵਾਲਾ, ਗਾਈਆਂ ਵਾਂਗੂ ਲੇਵਾ, ਪੱਕੇ ਲੇਵੇ ਦੀ ਝੋਟੀ ਆ। ਤੇ ਦਸ ਕਿਲੋ ਦੁੱਧ ਚੋਣ ਵਾਲਾ ਹੈ ਨਾ।
ਹਾਂ ਬਈ, ਦਸ ਕਿਲੋ ਦੋ ਡੰਗ ਆਪਣੇ ਘਰੇ ਚੋਲੇ ਬਈ ਬੰਦਾ।
ਹਾਂ, ਸੂਈ ਨੂੰ ਹੋ ਗਏ ਪੰਦਰਾਂ ਦਿਨ ਤੇ ਵੱਧ ਵੀ ਸਕਦੀ ਹੈ ਕਿਲੋ ਖੰਡ ਜੇ ਕੋਈ ਚੰਗੀ ਸੇਵਾ ਕਰੋ।
ਪੰਦਰਾਂ ਦਿਨ ਸੂਈ ਨੂੰ ਹੋ ਗਏ ਬਈ, ਵਧੂਗੀ ਬਈ, ਵਧੂਗੀ ਵਧੂਗੀ ਬਈ।
ਹਾਂ, ਤੇ ਕਿਉਂਕਿ ਸੂਈ ਨੂੰ ਪੰਦਰਾਂ ਦਿਨ ਹੋਏ ਆ, ਜਿਹੜਾ ਪਸ਼ੂ ਤਾਜ਼ਾ ਸੂਇਆ ਵਾ ਤਕਰੀਬਨ ਮੱਝ ਤਾਂ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਸਹੀ ਤਾੜੇ ਆਉਂਦੀ ਹੈ, ਦੁੱਧ ਤੇ ਆਉਂਦੀ ਆ।
ਦੁੱਧ ਤੇ ਹੁੰਦੀ ਆ ਵੀ ਮਹੀਨੇ 'ਚ।
ਤੇ ਪੰਦਰਾਂ ਦਿਨ ਹੋਏ ਆ ਸੂਈ ਨੂੰ। ਤੇ ਜੇ ਪਿੱਠ ਪੁੜਿਆਂ ਦੀ ਆਪਾਂ ਗੱਲ ਕਰੀਏ ਤਾਂ ਪੂਰੇ ਐਨ ਖੁੱਲੇ ਹੱਡ ਪੈਰਾਂ ਦੀ ਆ, ਮਜ਼ਬੂਤ ਹੱਡ ਪੈਰਾਂ ਦੀ ਆ ਤੇ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ।
ਪੂਰੀ ਵੱਡੀ ਮੈਂ ਪੂਰਾ ਟਾਟ ਲੇਵਾ ਆਏ ਨਹੀਂ ਬਈ,
ਹਾਂ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ। ਤੇ ਬਾਕੀ ਵੀਰ ਕਹਿੰਦਾ ਵੀ ਜੋ ਸੀ ਚੋਣ ਚਾਣ ਨੂੰ ਬਿਲਕੁਲ ਸੀਲ ਆ ਤੇ ਇਹ ਪੋਲੀ ਧਾਰ ਹੈ।
ਰੂ ਵਰਗੀ ਪੋਲੀ ਆ ਬਈ, ਬੁੜੀਆਂ ਚੋਈ ਜਾਣ ਬਈ, ਐ ਨਹੀਂ ਕੋਈ, ਪੂਰੀ ਪੋਲੀ ਧਾਰ ਆ ਬਈ।
ਤੇ ਦਸ ਕਿੱਲੋ ਦੁੱਧ ਆ ਗਿਆ ਇਹਦੇ ਥੱਲੇ ਕੰਡੇ ਵਾਲਾ।
ਹਾਂ ਬਈ, ਦਸ ਕਿਲੋ ਦੁੱਧ ਦਾ ਕੰਡੇ ਵਾਲਾ ਕਹਿਣ ਨੂੰ ਆਪਾਂ ਗਿਆਰਾਂ ਵੀ ਕਹਿ ਸਕਦੇ, ਪਰ ਵੀ ਆਪਾਂ ਦਸ ਹੀ ਕਿਹਾ ਬਈ, ਦੁੱਧ ਗਿਆਰਾਂ ਹੀ ਨਿਕਲੂਗਾ।
ਸੂਆ ਆ ਗਈ ਇਹ ਦੂਜਾ, ਠੀਕ ਹੈ, ਸੂਆ ਆ ਗਈ ਦੂਜਾ ਹੈ ਨਾ।
ਹਾਂ, ਦੂਜਾ ਸੂਆ ਬਈ।
ਤੇ ਫਿਰ ਇਹਦੀ ਡਿਮਾਂਡ ਵੀਰੇ ਆਪਾਂ ਕੀ ਕਰਦੇ ਹਾਂ?
ਇਹਦਾ ਪਚਾਨਵੇਂ ਹਜ਼ਾਰ ਕਰਦੇ ਆ ਬਈ ਮੁੱਲ ਤਾਂ, ਮਾਨਤਾਨ ਕਰੇ ਇਹਦਾ ਕਰ ਦਿਆਂਗੇ ਬਈ।
ਵਿੱਚੋਂ ਮਾਨਤਾਨ ਹੋ ਜੀ ਮੌਕੇ ਤੇ? ਠੀਕ ਹੈ। ਲਓ ਵੀ ਸੱਜਣੋ, ਬਿਲਕੁਲ ਜਾਇਜ਼ ਡਿਮਾਂਡ ਮੰਗੀ ਹੈ ਵੀਰ ਨੇ। ਬਾਈ ਕਹਿੰਦਾ ਵੀ ਪਚਾਨਵੇਂ ਹਜ਼ਾਰ ਰੁਪਏ ਦੀ ਦੇ ਦਾਂਗੇ।
ਇੰਨੇ ਹੀ ਤਾਂ ਮੈਂ ਫੱਟਣ 'ਚ ਵੀ ਆ ਬਈ
ਦੂਜਾ ਸੂਆ ਝੋਟੀ ਆ। ਹਾਂ ਬਾਈ, ਇਹ ਵਾਕਈ ਬਾਈ ਦੀ ਗੱਲ ਸਹੀ ਆ, ਆਫ ਕੈਮਰਾ ਵੀ ਗੱਲਬਾਤ ਹੋਈ ਵੀਰ ਦੇ ਵੀ ਤੋਕੜ ਗੱਭਣ ਵੀ ਜੇ ਕਿਸੇ ਬੰਦੇ ਨੇ ਵੇਚਣੀ ਹੋਈ, ਢਾਈ ਤਿੰਨ ਮਹੀਨੇ ਦੀ ਗੱਭਣ ਹੋਈ ਤਾਂ ਇੰਨੇ ਜਦੋਂ ਮਰਜ਼ੀ ਵੇਚ ਲੈ, ਹਨਾ, ਕਿਉਂਕਿ ਨਵਾਂ ਹਾਨ ਆ ਗਿਆ।
ਉਹ ਜੋ ਦੁੱਧ। ਹਾਂ, ਇੰਨੇ ਦੀ ਉਦੋਂ ਵੀ ਆ। ਹਾਂ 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 ਬਈ,
ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਮੌਕੇ ਤੇ ਜ਼ਰੂਰ ਬਾਈ ਕਹਿੰਦਾ ਕਰ ਦਾਂਗੇ।
ਹਾਂ ਕਰ ਦਿਆਂਗੇ।
ਤੇ ਦੂਜੇ ਸੂਏ ਤੇ ਜਿਹੜੀ ਮੈਂ ਆ ਦੂਜੇ ਨੰਬਰ ਤੇ, ਤੇ ਇਹਦੀ ਦੱਸ ਕੀ ਡਿਟੇਲ ਆ?
ਦੋ ਨੰਬਰ ਤੇ ਆ ਗਈ ਬਈ ਝੋਟੀ। ਇਹ ਵੀ ਦੂਜਾ ਸੂਆ ਝੋਟੀ ਆ, ਕਾਲੀ ਆ, ਪੂਛ ਪਾਛ ਦੇਖ ਬਈ ਕਿੰਨੀ ਲੰਮੀ ਆ ਝੋਟੀ ਦੇ।
ਕਾਲੀ ਜਾਮਣ ਵਰਗੀ ਪਈ ਆ, ਹਨਾ। ਹਾਂ, ਇਹ ਸੂਆ ਕਿੰਨਵਾਂ ਆ ਗਈ?
ਦੂਜਾ ਸੂਆ ਬਈ।
ਇਹ ਵੀ ਦੂਜਾ ਸੂਆ ਆ ਗਈ, ਹਨਾ।
ਹਾਂ ਹਾਂ ਬਈ, ਹਾਂ ਹਾਂ ਬਈ,
ਸਿੰਗਾ ਸੁੰਗਾ ਦੀ ਬਹੁਤ ਸੋਹਣੀ ਆ ਤੇ ਬਾਕੀ ਜਿਹੜਾ ਰੰਗ ਆ ਇਹਦਾ ਮੈਂ ਤਾਂ ਕਾਲਾ ਜਾਮਣ ਵਰਗਾ ਤੇ ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ।
ਹਾਂ ਹਾਂ। ਲੇਵਾ ਲੂਵਾ ਦੇਖ ਬਈ ਕਿੰਨਾ ਸਾਫ ਆ।
ਕਿੰਨਾ ਦੁੱਧ ਆ ਗਿਆ ਗੁਰਜੀਤ ਇਹਦੇ ਥੱਲੇ ਬਾਈ?
ਇਹ ਥੱਲੇ ਵੀ ਗਿਆਰਾਂ ਕਿਲੋ ਦੁੱਧ ਆ ਬਈ।
ਗਿਆਰਾਂ ਕਿੱਲੋ ਦੁੱਧ ਆ ਗਿਆ ਹੈ।
ਹਾਂ ਹਾਂ, ਗਿਆਰਾਂ ਕਿਲੋ ਦੁੱਧ ਆ ਬਈ।
ਖੁੱਲੀ ਝੋਲੀ ਦੀ ਹੈ, ਫਿਟਨੈਸ ਵਾਲਾ ਆਰਡਰ ਆ, ਬਿਲਕੁਲ ਕੱਲਾ ਕੱਲਾ ਥਣ ਆ, ਸੋਹਣਾ ਨਿਖੜਮਾ।
ਮਗਰ ਕੱਟਾ ਪੂਰਾ ਬਈ ਇਹਦੇ, ਕੱਟਾ ਪੂਰਾ।
ਤੇ ਮਗਰ ਕੀ ਆ ਗਿਆ ਵੀਰੇ? ਕੱਟਾ ਬੂਰਾ ਆ ਗਿਆ ਹੈ।
ਹਾਂ ਹਾਂ।
ਤੇ ਸੂਈ ਨੂੰ ਕਿੰਨੇ ਦਿਨ ਦੱਸੇ ਇਹਨੂੰ?
ਸੂਈ ਨੂੰ ਇਹਨੂੰ ਬਈ ਪੰਦਰਾਂ ਕੁ ਦਿਨ ਹੀ ਇਹਨੂੰ ਹੋ ਗਏ।
ਪੰਦਰਾਂ ਕੁ ਦਿਨ ਹੀ ਹੋ ਗਏ ਹੈ।
ਹਾਂ ਹਾਂ, ਪੰਦਰਾਂ ਕੁ ਦਿਨ।
ਠੀਕ ਹੈ। ਤੇ ਉਹ ਜੇਰ ਜਪਾਨੀਆਂ ਓਕੇ ਦੀ ਰਿਪੋਰਟ ਆ?
ਓਕੇ ਆ ਬਈ ਜਮਾਂ ਬਈ।
ਠੀਕ ਹੈ, ਲੈ ਖੋਲ ਲਾ ਕਰਾਂ ਦੀ। ਲਓ ਵੀ ਸੱਜਣੋ, ਬਿਲਕੁਲ ਤਸੱਲੀ ਵਾਲੇ ਘਰੇ ਆ। ਅੱਜ ਤੁਹਾਨੂੰ ਚਾਰ ਨਾਗ ਆਪਾਂ ਵਿਖਾਉਣੇ ਆ ਸੂਏ ਸਵਾਏ। ਦੂਜੇ ਨੰਬਰ ਤੇ ਜਿਹੜੀ ਝੋਟੀ ਬਾਈ ਨੇ ਖੋਲੀ ਆ ਤੇ ਪੂਰੀ ਐਨ ਚੰਗੀ ਆ, ਭਾਵੇਂ ਇਹਨੂੰ ਕੋਈ ਹਰਿਆਣੇ ਵਾਲੀ ਮੰਨ ਲਏ ਤੇ ਭਾਵੇਂ ਮੰਨ ਲਏ ਪੰਜਾਬ ਵਾਲੀ, ਪਰ ਮਾਰਕੀਟ ਦੇ ਜੇ ਆਪਾਂ ਵਿੱਚ ਦੇਖ ਕੇ ਵੀਡੀਓ ਆਮ ਹੀ ਹਰੇਕ ਭਰਾ ਬਣਾਉਂਦਾ ਤੇ ਹਰਿਆਣੇ ਵਾਲੀ ਕਹਿ ਦਿੰਦਾ ਅਗਲਾ, ਹੈ ਨਾ, ਕਿਉਂਕਿ ਪੂਛ ਪਾਛ ਹੈ ਜਿਹੜੀ ਮੈਂ ਦੀ ਬਰੀਕੀਆਂ 'ਚ ਬਹੁਤ ਹੈ, ਬਿਲਕੁਲ ਐਨ ਪਤਲੀ ਪੂਛ ਆ।
ਹਾਂ, ਪੰਜਾਬ ਵਾਲੇ ਮੰਨ ਵੀ ਹਰਿਆਣੇ ਵਾਲੀ ਕਹਿ ਦਿੰਦਾ ਵੀ ਐ ਨਹੀਂ ਪਤਾ ਵੀ। ਹਾਂ, ਰੰਗ ਦੇਖ ਬਈ,
ਤੇ ਬਾਕੀ ਜਿਹੜੀ ਪਿੱਠ ਪੁੜੇ ਦੀ ਬਣਾਵਟ ਆ ਬਹੁਤ ਸੋਹਣੀ ਆ।
ਲੇਵਾ ਇਹ ਝੋਲੀ ਦੇਖ ਬਈ ਕਿੰਨੀ ਖੁੱਲੀ ਆ ਪਲਾਂਟ ਬਣੀ।
ਹਾਂ, ਆਰਡਰ ਕੁਆਲਿਟੀ ਦਾ ਪੂਰੀ ਬਾਕਮਾਲ ਆ, ਸ਼ਾਨਦਾਰ ਹੈ, ਬਿਲਕੁਲ ਐ ਫਿਟਨੈਸ ਵਾਲਾ ਪੱਕੇ ਲੇਵੇ ਦੀ ਝੋਟੀ ਹੈਗੀ। ਥਣਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਕੱਲਾ ਕੱਲਾ ਥਣ ਆ, ਸੋਹਣਾ ਨਿਖੜਮਾ, ਹੱਥ ਦੀ ਚਵਾਈ ਵਾਲਾ, ਬੇਲ ਬੂਲ ਵੀ ਪੂਰੀ ਲੰਮੀ ਲੰਜੀ ਧੌਣ ਹੈ ਤੇ ਸਿੰਗਾ ਸੁੰਗਾ ਦੀ ਕੁਆਲਿਟੀ ਵੀ ਬਹੁਤ ਸੋਹਣੀ ਹੈ। ਮਗਰ ਇਹਦੇ ਆ ਗਿਆ ਕੱਟਾ ਬੂਰਾ। ਸੂਈ ਨੂੰ ਬਾਈ ਕਹਿੰਦਾ ਵੀ ਹੋ ਗਏ ਪੰਦਰਾਂ ਦਿਨ।
ਹਾਂ ਬਈ, ਪੂਰਾ। ਹਾਂ ਹਾਂ ਬਈ।
ਤੇ ਦੁੱਧ ਇਹਦੇ ਥੱਲੇ ਕਿੰਨਾ ਦੱਸਿਆ ਗੁਰਜੀਤ?
ਇਹ ਥੱਲੇ ਗਿਆਰਾਂ ਕਿਲੋ ਬਈ।
ਗਿਆਰਾਂ ਕਿੱਲੋ ਦੁੱਧ ਚੋਣ ਵਾਲਾ, ਭਾਵੇਂ ਕੋਈ ਦੋ ਟਾਈਮ ਬਾਈ ਕਹਿੰਦਾ ਤਿੰਨ ਟਾਈਮ, ਉਹ ਅਗਲੇ ਦੀ ਮੰਨ ਕੇ ਚੱਲੋ।
ਚੂਣ ਵਾਲਾ ਬਈ, ਪੂਰੀ ਪੋਲੀ ਧਾਰ ਆ ਬਾਈ ਇਹਦੀ, ਕੋਈ ਗੰਢ ਮਰੋੜੀ ਨਹੀਂ, ਕੋਈ ਪੂਰ ਸ਼ਰਲ ਵਾਲੀ, ਚਵਾਈ ਦੀ ਪੂਰੀਆਂ ਓਕੇ ਆ ਬਈ, ਚਾਰੇ ਮੰਝੇ ਆਪਣੀਆਂ, ਕੋਈ ਕੋਈ ਪੂਰ ਛਿੱਟਾ ਨਹੀਂ।
ਠੀਕ ਹੈ, ਚਵਾਈ ਚੁਈ ਦੀ ਓਕੇ ਆ। ਠੀਕ ਆ, ਤੇ ਭੂਰ ਛਿੱਟਾ ਕੋਈ ਨਹੀਂ ਹੈ।
ਜੇ ਕੋਈ ਪੂਰ ਛਿੱਟਾ ਨਹੀਂ, ਕੋਈ ਮੁਫਤ ਮੈਂ ਦੇਵਾਂਗੇ ਬਈ ਆਪਾਂ।
ਠੀਕ ਆ, ਠੀਕ ਆ। ਲਓ ਵੀ ਸੱਜਣੋ, ਫੁੱਲ ਗਰੰਟੀ ਹੈ ਬਾਈ ਦੀ। ਬਾਈ ਕਹਿੰਦਾ ਵੀ ਚੁਆਈ ਚੂਈ ਦੇ ਵੱਲੋਂ ਤਾਂ ਅਗਲਾ ਬੇਫਿਕਰ ਹੋ ਕੇ ਆ ਜੇ।
ਹਾਂ ਹਾਂ, ਬੇਫਿਕਰਾ ਹੋਇਆ ਆ ਜੇ ਬਈ।
ਹਾਂ, ਕਿਉਂਕਿ ਵੀਡੀਓ ਬਣਾਉਣਾ ਸੱਜਣੋ ਸਾਡਾ ਕੰਮ ਆ ਤੇ ਤਸੱਲੀ ਕਰਨਾ ਤੁਹਾਡਾ ਕੰਮ ਆ। ਤੁਸੀਂ ਪੈਸੇ ਲਾਉਣੇ ਆ ਤੇ ਬਾਕੀ ਪਸ਼ੂ ਦਾ ਪਤਾ ਹੀ ਲੱਗ ਜਾਂਦਾ ਹਰੇਕ ਦਾ ਵੀ ਕਿਹੜੀ ਕੁਆਲਿਟੀ ਦਾ ਕਿਵੇਂ ਆ।
ਤੇ ਗਿਆਰਾਂ ਕਿਲੋ ਆ ਗਿਆ ਥੱਲੇ ਦੁੱਧ, ਸੂਆ ਆ ਗਈ ਦੂਜਾ, ਐ ਕਾਲੀ ਸ਼ਾਹ ਜਾਮਨ ਵਰਗੀ ਤੇ ਸਿੰਗਾ ਸੁੰਗਾ ਦੀ ਵਧੀਆ ਨਵਾਂ ਹਾਂ ਝੋਟੀ ਆ ਗਈ।
ਗਿਆਰਾਂ ਕਿਲੋ ਦੁੱਧ ਆ। ਹਾਂ ਬਈ, ਝੋਟਕ ਨਵਾਂ ਹਾਣੀ ਵਿਚਾਰੇ ਆਪਣੇ ਕੋਲ ਵੀ।
ਹਾਂ, ਜੇ ਕਿਸੇ ਭਰਾ ਨੇ ਦੁੱਧ ਪੀ ਕੇ ਮੰਨ ਕੇ ਚੱਲੋ ਤੋਕੜ ਗੱਭਣਾਂ ਵੀ ਗਾਂ ਵੇਚਣੀਆਂ ਹੋਈਆਂ ਤੇ ਚੰਗੀ ਰੁੱਤ ਜਾਉਣੀਆਂ।
ਆਪਾਂ ਅੱਜ ਹੀ ਤੋਰਨੇ ਦਾ ਦਿੰਨੇ ਆ ਬਈ, ਜਿੰਨੇ ਤੋਕੜਾਂ ਕੱਪਣਾ ਵਿਕਣਗੀਆਂ।
ਸਹੀ ਗੱਲ ਆ, ਚੰਗੀਆਂ ਸੋਹਣੀਆਂ ਆ ਗਈਆਂ ਨਾ, ਨਵਾਂ ਹਣ ਆ ਗਿਆ।
ਹਾਂ, ਨਵਾਂ ਹਾਣ ਆ ਬਈ।
ਤੇ ਜਿਹੜੀ ਤਿੰਨ ਨੰਬਰ ਤੇ ਮੱਝ ਆ ਵੀਰੇ, ਇਹਦੀ ਕੀ ਡਿਟੇਲ ਆ? ਇਹ ਉਹਦੀ ਡਿਮਾਂਡ ਦੱਸ ਦੇ ਪਹਿਲਾਂ ਦੋ ਨੰਬਰ ਵਾਲੀ ਦੀ।
ਇਹਦਾ ਵੀ ਮੁੱਲ ਇੱਕ ਪੰਜ ਕਰਦੇ ਆ ਬਈ ਆਪਾਂ, ਇੱਕ ਲੱਖ ਪੰਜ ਹਜ਼ਾਰ ਰੁਪਏ।
ਕੀ ਮੁੱਲ ਆ? ਇੱਕ ਲੱਖ ਪੰਜ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜੂ।
ਹਾਂ, ਇੱਕ ਲੱਖ ਪੰਜ ਕਰ ਦਿਆਂਗੇ, ਮਾਰ ਦੇਣ ਘਰੇ ਤਾਂ ਕਰ ਦਿਆਂਗੇ।
ਠੀਕ ਆ। ਲਓ ਵੀ ਸੱਜਣੋ, ਦੂਜਾ ਸੂਆ ਝੋਟੀ ਕਾਲੀ ਸ਼ਾਹ ਜਾਮਨ ਵਰਗੀ, ਅਡਰ ਕੁਆਲਿਟੀ ਦੀ ਬਾਕਮਾਲ ਆ, ਪੂਰੀ ਸ਼ਾਨਦਾਰ।
ਹਾਂ,
ਤੇ ਬਾਈ ਕਹਿੰਦਾ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਦੀ ਡਿਮਾਂਡ ਕਰੀ ਆ ਬਾਈ ਨੇ। ਸੋਹਣੀ ਪਿੱਠ ਪੁੜੇ ਦੀ ਬਣਾਵਟ ਆ, ਅਡਰ ਕੁਆਲਿਟੀ ਵੀ ਸੋਹਣੀ ਆ, ਕੱਲਾ ਕੱਲਾ ਥਣ ਪਿਆ। ਇੱਕ ਲੱਖ ਪੰਜ ਹਜ਼ਾਰ ਰੁਪਈਏ ਦੇ ਵਿੱਚੋਂ ਮਾਨਤਾਨ ਮੌਕੇ ਤੇ ਜ਼ਰੂਰ ਬਾਈ ਕਹਿੰਦਾ ਕਰਾਂਗੇ। ਤੇ ਹੁਣ ਤਿੰਨ ਨੰਬਰ ਵਾਲੀ ਦੀ ਦੱਸੀ ਕੀ ਹੈ?
ਇਹ ਮੈਂ ਬਈ ਤੀਜਾ ਸੂਆ, ਤੀਜਾ, ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ ਬਈ ਇਹਨੂੰ।
ਸੂਆ ਆ ਗਈ ਤੀਜਾ। ਠੀਕ ਆ। ਤੇ ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ। ਮਗਰ ਬੱਚਾ ਕੀ ਆ ਗਿਆ ਵੀਰੇ?
ਹਾਂ ਬਈ, ਕੱਟਾ ਹੀ ਆ, ਚਾਰਾਂ ਮਰ ਕੱਟਾ ਹੀ ਆ ਬਈ, ਚਾਰਾਂ ਮਰ ਕੱਟਾ ਹੀ ਆ।
ਆਹ ਚਾਰਾ ਮਗਰ ਕੱਟੀ ਆ। ਦੁੱਧ ਕਿੰਨਾ ਆ ਗਿਆ ਇਹਦੇ?
ਦੁੱਧ ਇਹ ਥੱਲੇ ਬਾਰਾਂ ਕਿਲੋ ਆ ਬਈ, ਲੀਟਰ ਮਿਲ ਲਿਆ ਅਗਲਾ।
ਬਾਰਾਂ ਕਿਲੋ, ਭਾਵੇਂ ਕੋਈ ਦੋ ਟਾਈਮ ਚੋਲੇ।
ਹਾਂ, ਚੋਲੇ ਬਈ।
ਠੀਕ ਆ। ਸੇ ਸੂਆ ਆ ਗਈ ਇਹ ਤੀਜਾ।
ਹਾਂ, ਸੂਆ ਤੀਜਾ ਬਈ ਇਹ ਮੈਂ।
ਬਾਈ ਨੇ ਬਿਲਕੁਲ ਸੱਜਣ ਨੂੰ ਜਮਾਂ ਸਹੀ ਦੱਸਿਆ, ਐਵੇਂ ਅਗਲਾ ਕਹਿ ਦਿੰਦਾ ਦੂਜਾ ਸੂਆ, ਦੂਜੇ ਸੂਏ ਤੋਂ ਅੱਜ ਕੱਲ੍ਹ ਕੋਈ ਨਹੀਂ ਗਾਂਹ ਟੱਪਦਾ।
ਹਾਂ ਹਾਂ ਹਾਂ,
ਤੇ ਪਰ ਜੈਨੂਅਨ ਜੀ ਗੱਲ ਦੱਸੀ ਆ ਬਾਈ ਕਹਿੰਦਾ ਵੀ ਸੂਆ ਹੈਗੀ ਤੀਜਾ, ਜਿਹੜੀ ਤੀਜਾ ਤੀਜਾ ਦੱਸਾਂਗੇ, ਜਿਹੜੀ ਦੂਜਾ ਦੂਜਾ ਦੱਸਾਂਗੇ।
ਤੀਜਾ ਬਈ ਜਿਹੜੀ ਆਪਾਂ
ਬਾਕੀ ਬਾਹਰ ਖੋਲ ਕੇ ਆਪਾਂ ਦਿਖਾਉਂਦੇ ਆ, ਕਰਾਉਂਦੇ ਆ ਤੋਰਾ ਤਾਰਾ ਚੈੱਕ। ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਵੀ ਕੋਈ ਮਿਣ ਲੇ, ਲੀਟਰਾਂ ਨਾਲ ਮਿਣ ਲੇ ਤੇ ਚਾਹੇ ਕੰਡਾ ਬਾਲਟੀ ਆਪਦਾ ਲਿਆਵੇ।
ਆਪਾਂ ਬਈ ਮੈਂ ਚੰਗੀ ਲੈਨੇ ਆ। ਹਾਂ ਹਾਂ
ਤੇ ਲਓ ਵੀ ਸੱਜਣ, ਤੇ ਕਿਉਂਕਿ ਥੋੜ੍ਹਾ ਜਿਹਾ ਪਸ਼ੂ ਡਰਦੇ ਹੁੰਦੇ ਆ ਬਾਈ, ਇੱਧਰਲੇ ਪਾਸੇ ਕੋਈ ਆਉਂਦਾ ਘੱਟ ਅਗਲਾ। ਤੇ ਅਡਰ ਕੁਆਲਿਟੀ ਦੀ ਪੂਰੀ ਚੰਗੀ ਆ, ਸ਼ਾਨਦਾਰ ਆ। ਥੋੜ੍ਹਾ ਡਰਦਾ ਡਰਦੀ ਆ।
ਹਾਂ ਹਾਂ ਬਈ, ਬੜੀ ਡਰਦੀ ਆ।
ਮੈਂ ਲੈ ਚੱਲ, ਕੋਈ ਨਹੀਂ, ਉੱਥੇ ਲੈ ਚੱਲ, ਬੱਚੇ ਤੇ ਲੈ ਚੱਲ, ਬੱਚੇ ਤੇ। ਹਾਂ, ਬੇਲ ਬੂਲ ਇਹਦੀ ਵੀ ਬਹੁਤ ਸੋਹਣੀ ਆ, ਕੱਦ ਆ ਗਿਆ ਮੀਡੀਅਮ। ਤੇ ਥਣ ਲੇਵੇ ਦੀ ਇਹ ਥਣ ਲੇਵੇ ਦੀ ਇਹ ਤਿੰਨਾਂ ਚੋਂ ਦੂਜੀਆਂ ਤੋਂ ਵਧੀਆ ਆਹ ਗਾਈਆਂ ਵਰਗਾ ਪਿਆ, ਪੱਕੇ ਲੇਵੇ ਦੀ ਆ ਗਈ।
ਬਾਰਾਂ ਕਿਲੋ ਦੁੱਧ ਆ ਬਈ। ਹਾਂ ਹਾਂ ਬਈ, ਪੂਰਾ ਖੁੱਲਾ ਲੇਵਾ ਬਈ,
ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਆ, ਤੇ ਕੋਈ ਦੋ ਟਾਈਮ ਕੋਈ ਤਿੰਨ ਟਾਈਮ ਆਪਦਾ ਚੋ ਕੇ ਤਸੱਲੀ ਤੁਸੀਂ ਕਰਨੀ ਆ।
ਚੋਕ ਲੈ। ਹਾਂ ਬਈ,
ਥਣਾਂ ਦੀ ਕੁਆਲਿਟੀ ਬਹੁਤ ਚੰਗੀ ਆ, ਐਨ ਬਿਲਕੁਲ ਛੋਟਾ ਸਾਈਜ਼ ਆ, ਜਮਾ ਹੱਥ ਦੀ ਚਵਾਈ ਵਾਲਾ ਨਾਲ ਤਾਂ, ਤੇ ਨਾ ਲੰਮਾ ਨਾ ਜ਼ਿਆਦੇ ਉਹ ਆ।
ਹਾਂ।
ਤੇ ਡਿਮਾਂਡ ਇਹਦੀ ਕੀ ਆ ਗਈ ਵੀਰੇ?
ਇਹਦਾ ਮੁੱਲ ਬਈ ਨੱਬੇ ਹਜ਼ਾਰ ਆ।
ਨੱਬੇ ਹਜ਼ਾਰ, ਵਿੱਚੋਂ ਮਾਨਤਾਨ ਹੋ ਜੂ।
ਹਾਂ ਬਈ, ਘਰੇ ਇਹਦਾ ਮਾਨਤਨ ਕਰਾਂਗੇ ਬਈ ਆਪਾਂ।
ਲਓ ਵੀ ਸੱਜਣੋ, ਨੱਬੇ ਹਜ਼ਾਰ ਰੁਪਏ ਦੇ ਵਿੱਚ ਬਾਰਾਂ ਕਿਲੋ ਦੁੱਧ ਦੇਣ ਵਾਲੀ ਮੱਝ ਹੁਣ ਇਸ ਵਕਤ ਰੈਡੀ ਆ, ਕੋਈ ਗੱਲ ਕਹਿਣ ਦੀ ਨਹੀਂ।
ਬਾਰਾਂ ਕਿਲੋ ਦੁੱਧ। ਹਾਂ ਬਈ, ਬਾਰਾਂ ਕਿਲੋ ਬਈ। ਹਾਂ, ਦੋ ਡੰਗ ਚੋਲੇ ਆਪਣੇ ਘਰੇ ਬਈ।
ਤੇ ਚੋਲੇ ਤਸੱਲੀ ਕਰ ਲੈ।
ਹਾਂ, ਤਸੱਲੀ ਚਾਰਾਂ ਮਹੀਨਿਆਂ ਦੀ ਕਰ ਲਈ ਆਪਣੇ।
ਠੀਕ ਆ।
ਹਾਂ ਬਈ, ਪੂਰੀ ਪੋਲੀ ਆ ਬਈ, ਰੂੰ ਵਰਗੀ।
ਤੇ ਚਵਾਈ ਚੂਈ ਦੀ ਓਕੇ ਬਾਈ? ਠੀਕ ਹੈ। ਆਪਾਂ ਪਹਿਲਾਂ ਹੀ ਗੱਲ ਸੱਜਣੋ ਦੱਸੀ ਇਸ ਨੂੰ, ਕਿਉਂਕਿ ਬਾਈ ਦਾ ਘਰੇ ਹੈਗਾ ਦੁੱਧ ਦਾ ਕੰਮ, ਬਾਈ ਦੇ ਵੈਸੇ ਘਰੇ ਪਸ਼ੂ ਲਾਏ ਵੇ ਆ ਦਸ ਬਾਰਾਂ ਮੱਝਾਂ, ਤੇ ਚੰਗੀ ਕੁਆਲਿਟੀ ਦੇ ਵੇਖ ਕੇ ਨਿਰਖ ਕੇ ਪਸ਼ੂ ਲਿਆਉਂਦੇ ਆ, ਸੀਲ ਸੀਲ ਸਲੱਗ।
ਮਈਆਂ ਚਾਰ ਹੀ ਆਪਣੀਆਂ ਪੋਲੀਆਂ ਬਈ, ਸੀਲ ਸਲੱਗ ਲੈਨੇ ਆ ਬਈ ਆਪਾਂ ਬਈ,
ਤੇ ਤਿੰਨ ਨੰਬਰ ਵਾਲੀ ਦੀ ਫੁੱਲ ਗਾਰੰਟੀ ਆ, ਤਕਰੀਬਨ ਸਾਰੀਆਂ ਮੱਝਾਂ ਦੀ ਓਕੇ ਦੀ ਰਿਪੋਰਟ ਆ।
ਗਾਰੰਟੀ ਆ ਬਈ ਆਪਣੀ ਯਾਰ।
ਤੇ ਜਿਹੜੀ ਇਹ ਉਹਦੀ ਡਿਮਾਂਡ ਫਿਰ ਇਹਦੀ ਤਿੰਨ ਨੰਬਰ ਵਾਲੀ ਦੀ ਨੱਬੇ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜੂ।
ਨੱਬੇ ਹਜ਼ਾਰ ਬਈ। ਹਾਂ ਹਾਂ, ਨਾ ਘਰੇ ਆਏ ਦਾ ਮਾਨਤਨ ਕਰਾਂਗੇ ਬਈ।
ਠੀਕ ਹੈ। ਤੇ ਜਿਹੜੀ ਆ ਗਈ ਚਾਰ ਨੰਬਰ ਤੇ ਲਾਸਟ ਤੇ ਵਿਖਾਉਣੀ ਆਪਾਂ ਝੋਟੀ, ਇਹ ਸੂਆ ਕਿੰਨਵਾਂ ਆ ਗਈ ਵੀਰੇ?
ਇਹ ਦੂਜਾ ਸੂਆ ਝੋਟੀ ਆ ਬਈ, ਦੂਜਾ ਬਈ ਝੋਟੀ।
ਦੂਜਾ ਸੂਆ।
ਹਾਂ ਹਾਂ, ਇਹਨੂੰ ਹੋ ਗਏ ਬਈ ਬਾਰਾਂ ਤੇਰਾਂ ਦਿਨ ਸੂਈ ਨੂੰ ਬਈ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ? ਬਾਰਾਂ ਤੇਰਾਂ ਦਿਨ। ਤੇ ਦੁੱਧ ਕਿੰਨਾ ਇਹਦੇ ਥੱਲੇ ਵੀਰੇ?
ਹਾਂ ਹਾਂ, ਇਹ ਥੱਲੇ ਨੌ ਕਿਲੋ ਦੁੱਧ ਆ ਬਈ, ਨੌ ਕਿਲੋ ਕੰਡੇ ਵਾਲਾ ਬਈ, ਕਹਿਣ ਤੋਂ ਦਸ ਵੀ ਕਹਦੇ।
ਨੌ ਕਿਲੋ ਦੁੱਧ ਕੰਡੇ ਵਾਲਾ, ਭਾਵੇਂ ਕੋਈ ਦੋ ਡੰਗ ਤਿੰਨ ਡੰਗ ਅਗਲਾ ਚੋਲੇ।
ਹਾਂ, ਨੌ ਚੋਲੇ। ਹਾਂ ਬਈ,
ਠੀਕ ਆ।
ਤੇ ਤਸੱਲੀ ਆਪਣੇ ਆਪ ਦੇ ਘਰ ਦੀ ਹੁੰਦੀ ਹੈ, ਹਨਾ?
ਹਾਂ ਹਾਂ ਹਾਂ, ਤਸੱਲੀ ਆਪਣੇ ਵੀ ਤਿੰਨ ਡੰਗ ਚ ਹੋਊਗੀ।
ਕਿਉਂਕਿ ਵਪਾਰ ਲਾਈਨ ਦੇ ਵਿੱਚ ਪਸ਼ੂ ਸੱਜਣੋਂ ਆਉਂਦੇ ਜਾਂਦੇ ਰਹਿੰਦੇ ਆ।
ਸਹੀ ਗੱਲ ਆ ਬਈ।
ਤੇ ਖੋਲ ਲਾ ਫਿਰ, ਇਹਦਾ ਕਰਾਈਏ ਤੋਰਾ ਚੈੱਕ। ਸੂਈ ਨੂੰ ਹੋ ਗਏ ਬਾਰਾਂ ਤੇਰਾਂ ਦਿਨ ਹੈ।
ਬਾਰਾਂ ਤੇਰਾਂ ਦਿਨ ਹੋ ਗਏ, ਹਾਂ ਬਈ।
ਠੀਕ ਆ। ਸੂਆ ਆ ਗਈ ਦੂਜਾ। ਤੇ ਥਣਾ ਥੁਣਾ ਦੀ ਜੇ ਆਪਾਂ ਇਹਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਥਣਾ ਐ, ਮੋਟਾ ਗੁੱਲੇ ਵਾਲਾ ਥਣਾ।
ਦੂਜਾ ਵੀ। ਪੂਰਾ ਮੋਟਾ ਥਾਣਾ ਬਈ ਇਹਦਾ, ਗੁੱਲੇ ਵਾਲਾ ਥਾਣਾ ਇਹਦਾ ਬਈ। ਇਹਦਾ ਬਾਹਲੀ ਸੀ ਸਾਊ ਮੈਂ ਆ ਬਈ।
ਲੈ ਚੱਲ ਪਰੇ। ਵੇਲ ਬੂਲ ਦੀ ਵੀ ਚੰਗੀ ਆ, ਬਾਕੀ ਸੀਲ ਸਲਾਗਾ ਹੈ ਨਾ।
ਬਾਕੀ ਸਾਰੀਆਂ ਮੈਂ ਰਾ- ਰਾਜੀ ਆਪਣੀਆਂ ਨਹੀਂ ਵੀ ਲੱਸੀਆਂ ਲਾਵਾਂ ਜਾਂ ਕੋਈ ਵੀ।
ਹਾਂ, ਤੋਰਾ ਹੀ ਦੱਸਦਾ ਮੈਂ ਇਹਦਾ, ਨਾ ਤਾਂ ਡਰਦੀ ਆ ਤੇ ਕਰਮਾਂ ਵਾਲੀ ਆ, ਵਧੀਆ ਆਰਾਮ ਨਾਲ ਤੁਰੀ ਜਾਂਦੀ ਆ, ਕੋਈ ਕੈਮਰੇ ਤੋਂ ਵੀ ਨਹੀਂ ਡਰਦੀ।
ਹਾਂ ਹਾਂ, ਦੇਖ ਦੇਖ ਬਈ, ਦੂਜਾ ਬਈ।
ਸੂਆ ਆ ਗਈ ਦੂਜਾ, ਸਿੰਗਾਂ ਸੁੰਗਾਂ ਦੀ ਵੀ ਸੋਹਣੀ ਕੁਆਲਿਟੀ ਆ, ਕੱਦ ਮੀਡੀਅਮ ਆ ਗਿਆ ਤੇ ਜਿਹੜੀ ਅਡਰ ਕੁਆਲਿਟੀ ਆ ਗਈ, ਕੱਟ ਵਾਲਾ ਲੇਵਾ ਆ ਗਿਆ ਤੇ ਮੋਟਾ ਮੋਟਾ ਥਣ, ਹੱਥ ਦੀ ਚਵਾਈ ਵਾਲਾ, ਐ ਪੂਰਾ ਫਿਟਨੈਸ ਵਾਲਾ ਹੀ ਲੇਵੇ ਆ, ਕੋਈ ਲੌਂਕਮੈਂਟ ਟੁੱਟਵੇਂ ਲੇਵੇ ਦੀਆਂ ਨਹੀਂ, ਝੋਟੀਆਂ ਨਵਾਂ ਹਣ ਆ ਗਈਆਂ।
ਝੋਟੀਆਂ ਨਵਾਂ ਹਾਣਾ ਬਈ ਆਪਾਂ।
ਇੱਕ ਇੱਕ ਮੱਝ ਵਾਈ ਹੈਗੀ ਤੀਜਾ ਸੂਆ, ਪਰ ਇਹਦੀ ਜੇ ਸਰੀਰ ਦੀ ਆਪਾਂ ਬਣਤਰ ਦੇਖੀਏ ਤਾਂ ਇਹਦੇ ਮੰਨ ਕੇ ਚੱਲੋ ਵੀ ਜਿਹੋ ਜਿਹਾ ਇਹਦਾ ਬੋਡੀ weight ਆ ਤੇ ਦੂਜੇ ਸੂਏ ਝੋਟੀ ਵਾਲਾ ਕੰਮ ਹੀ ਆ, ਹਨਾ?
ਇੱਕ ਤੀਜਾ ਦੂਜੇ ਸੂਏ ਝੋਟੀ ਵਾਲਾ, ਹਾਂ ਬਈ।
ਹਾਂ, ਕਿਉਂਕਿ ਹਾਂ ਲਿੱਸੀ ਲਾਮੀ ਕੋਈ ਨਹੀਂ ਗੀ ਤੇ ਸੋਹਣੇ ਚੰਗੇ ਦੁੱਧ ਤੇ ਆਏ ਪਸ਼ੂ ਆ।
ਬਾਕੀ ਸਾਰੀਆਂ ਮੱਝਾਂ ਆਪਾਂ ਰਾਜੀ ਆ, ਕੋਈ ਲੱਸੀ ਲਾਈ ਮੈਂ ਨਹੀਂ ਬਈ ਕੋਈ।
ਤੇ ਇਹਦੇ ਥੱਲੇ ਦੁੱਧ ਨੌਂ ਕਿਲੋ ਆ ਗਿਆ, ਸੂਆ ਆ ਗਈ ਦੂਜਾ।
ਹਾਂ ਹਾਂ, ਦੁੱਧ ਤੇ ਨੌਂ ਕਿਲੋ ਦੁੱਧ ਆ ਬਈ। ਦੂਜਾ ਸੂਆ।
ਤੇ ਇਹਦੀ ਫਿਰ ਡਿਮਾਂਡ ਵੀਰੇ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਆ ਬਈ।
ਪਚਾਨਵੇਂ ਹਜ਼ਾਰ ਵਿੱਚੋਂ ਮਾਨਤਾਨ ਹੋ ਜੂ।
ਹਾਂ ਹਾਂ ਬਈ, ਮਾਣ ਤਾਣ ਕਰ ਦਿਆਂਗੇ, ਹਾਂ ਬਈ ਘਰੇ।
ਲਓ ਵੀ ਸੱਜਣੋ, ਨੌਂ ਕਿਲੋ ਦੁੱਧ ਵਾਲੀ ਝੋਟੀ, ਦੂਜਾ ਸੂਆ, ਤੇ ਮੰਨ ਕੇ ਚੱਲ ਵੀ ਗਿਆਰਾਂ ਕਿਲੋ ਦੁੱਧ ਕਰਿਓ ਆਰਾਮ ਨਾਲ।
ਹਾਂ, ਦੁੱਧ ਵਧੂਗੀ ਆ ਬਈ, ਹੁਣ ਕਿਹੜਾ ਨੌਂ ਕਿਲੋ ਦੁੱਧ ਤੇ ਆ ਆਪਣੇ, ਵਧੂਗੀ ਦੁੱਧ। ਕਰੇ ਆਊਗੀ ਬਈ, ਕਰੇ ਆਊਗੀ, ਕੜ ਕੁੜ ਚੱਲ ਪਿਆ ਨਾ, ਕਰੇ ਆਊਗੀ ਦੁੱਧ।
ਹਾਂ, ਠੀਕ ਆ। ਤੇ ਮੂਹਰੇ ਰੁੱਤ ਵੀ ਸੋਹਣੀ ਆ, ਠੰਡ ਆ ਜਾਣੀ ਆ।
ਹਾਂ ਹਾਂ ਬਈ, ਹਾਂ ਹਾਂ,
ਤੇ ਦੁੱਧ ਬਾਈ ਕਹਿੰਦਾ ਵੀ ਗਿਆਰਾਂ ਕਿਲੋ ਕਰਿਆਊਗੀ, ਨੌਂ ਕਿਲੋ ਇਸ ਵਕਤ ਚਵਾ, ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ।
ਹੂੰ ਤਸੱਲੀ, ਹਾਂ ਬਈ।
ਤੇ ਨੌਂ ਕਿਲੋ ਦੁੱਧ ਆ ਗਿਆ ਤੇ ਡਿਮਾਂਡ ਇਹਦੀ ਕਿੰਨੀ ਕਰੀਏ?
ਪਚਾਨਵੇਂ ਹਜ਼ਾਰ ਬਈ, ਪਚਾਨਵੇਂ।
ਪਚਾਨਵੇਂ ਹਜ਼ਾਰ ਰੁਪਈਆ, ਵਿੱਚੋਂ ਬਣਦਾ ਮਾਨਤਾਨ ਕੀਤਾ ਜਾਊਗਾ।
ਮਾਣ ਤਾਂ ਨਾ ਆਪਾਂ ਚਾਰਾਂ ਵਜੇ ਤੱਕ ਕਰਾਂਗੇ, ਹਾਂ ਬਈ।
ਤੇ ਚਾਰ ਨਗ ਆ ਗਏ ਸੱਜਣੋ, ਚਾਰੇ ਨਗਾਂ ਦੀ ਆਪਾਂ ਡਿਟੇਲ ਤੁਹਾਨੂੰ ਸਾਰੀ ਵੀਰ ਤੋਂ ਲੈਤੀ ਆ। ਤੇ ਜਿਹੜੇ ਪਸ਼ੂ ਥੱਲੇ ਜਿੰਨਾ ਦੁੱਧ ਦੱਸਿਆ ਗਿਆ ਤੇ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਆ।
ਹਾਂ ਹਾਂ,
ਮੇਰਾ ਕੰਮ ਹੈ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਵਿਖਾਉਣਾ।
ਪੂਰੇ ਥਣ ਤੋਂ ਮੋਟੇ ਆ ਵੀ ਮੱਝਾਂ ਦੇ, ਐ ਨਹੀਂ ਬਰੀਕ,
ਹਾਂ, ਜਿਹੜਾ ਮੰਨ ਕੇ ਚੱਲੋ ਵੀ ਜਿਹੜੇ ਪਸ਼ੂ ਦੇ ਵਿੱਚ ਆਪਾਂ ਨੂੰ ਕੁਆਲਿਟੀ ਚਾਹੀਦੀ ਆ, ਚਾਰੇ ਮੱਝਾਂ ਚਾਰੇ ਮੱਝਾਂ ਇੱਕੋ ਜਿਹੇ ਥਣ ਲੇਵੇ ਦੀਆਂ, ਕੋਈ ਲੌਂਕਵੇਂ ਟੁੱਟਵੇ, ਕੋਈ ਐਂ ਨਹੀਂ ਵੀ ਕੋਈ ਝੋਲੀ ਵਾਂਗੂ ਵੱਜਦਾ ਲੇਵਾ, ਬਿਲਕੁਲ ਪੱਕੇ ਫਿਟਨੈਸ ਵਾਲੇ ਅਡਰ ਆ ਤੇ ਸੋਹਣੀਆਂ ਬੈਠਵੀਆਂ ਮੱਝਾਂ ਆਈਆਂ ਜਿਹੜੇ ਭਰਾ ਨੇ।
ਉਹ ਸਾਰੇ ਪੂਰੇ ਇੱਕੋ ਜਿਹੇ ਥਣ ਲੈ ਦੀਆਂ। ਹਾਂ ਹਾਂ, ਜਿੰਨੇ ਨੇ ਅੱਜ ਆਪਾਂ ਮੁੱਲ ਕਰਿਆ ਵੀ ਇਹਨੇ ਫਰਵਰੀ ਚ ਬੰਦਾ ਵੇਚ ਸਕਦਾ ਫੱਗਣ ਚ, ਨਾਲੇ ਦੁੱਧ ਜਿਹੜਾ ਮੁਫਤ ਚ ਹੋਊਗਾ।
ਹਾਂ, ਸਹੀ ਗੱਲ ਆ ਬਾਈ, ਇਹ ਤਾਂ ਹੈ ਤੇ ਸਹੀ ਗੱਲ ਆ। ਗਾਂ ਬਾਈ ਕਹਿੰਦਾ ਵੀ ਚੰਗੀ ਰੁੱਤ ਦੇ ਵਿੱਚ ਤਾਂ ਅਗਲਾ ਤੋਕੜ ਗੱਭਣ ਵੇਚ ਸਕਦਾ।
ਹਾਂ।
ਡਿਮਾਂਡ ਵੀਰ ਨੇ ਬਿਲਕੁਲ ਜਾਇਜ਼ ਜੈਨੂਅਨ ਜੇ ਰੇਟ ਕਰੇ ਆ। ਤੇ ਚਾਰ ਨਗ ਆ ਗਏ, ਚਾਰੇ ਨਗਾਂ ਦੀ ਆਪਾਂ ਡਿਟੇਲ ਪੁੱਛ ਲਈ ਆ। ਬਾਕੀ ਚੰਗੀਆਂ ਮੱਝਾਂ, ਜਿੰਨਾ ਦੁੱਧ ਜਿਹੜੇ ਪਸ਼ੂ ਥੱਲੇ ਵੀਰ ਨੇ ਦੱਸਿਆ ਤੇ ਨਿਰਖ ਪਰਖ ਚੋ ਕੇ ਤੁਸੀਂ ਵੇਖਣਾ, ਕਿਉਂਕਿ ਤੁਸੀਂ ਪੈਸੇ ਲਾਉਣੇ, ਤੁਹਾਡਾ ਹੱਕ ਬਣਦਾ। ਸੋਹਣੀਆਂ ਮੱਝਾਂ ਆ ਗਈਆਂ ਬਾਈ ਕੋਲੇ ਚੰਗੀ ਕੁਆਲਿਟੀ ਵਾਲੀਆਂ। ਚਾਰੇ ਨਗ ਆ, ਚਾਰਿਆਂ ਦੀ ਆਪਾਂ ਡਿਟੇਲ ਪੁੱਛਤੀ ਆ। ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ, ਜਿਹੜੇ ਭਰਾ ਦੇ ਕੋਈ ਵੀ ਪਸ਼ੂ ਫਿੱਟ ਹੋਇਆ ਤੇ ਗੱਲਬਾਤ ਸੱਜਣੋ ਤੁਸੀਂ ਕਰ ਲਿਓ ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਕੀ ਮਿਲਦੇ ਹਾਂ ਆਪਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।